ਜੇਕਰ ਤੁਸੀਂ ਵੀ ਕਿਸੇ ਵੱਡੀ ਬਿਮਾਰੀ ਦੇ ਨਾਲ ਜੂਝ ਰਹੇ ਹੋ ਤਾਂ ਪੈਸਿਆਂ ਕਰਕੇ ਤੁਸੀਂ ਇਲਾਜ ਨਹੀਂ ਕਰਵਾ ਸਕਦੇ, ਤਾਂ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣ ਰਹੇ ਹੋ। ਮੁਫਤ ਤੁਹਾਡਾ ਹਰ ਵੱਡੀ ਤੋਂ ਵੱਡੀ ਬਿਮਾਰੀ ਦਾ ਇਲਾਜ ਹੋਵੇਗਾ The White Medical College and Hospital Bhungal ਵਿਖੇ। ਇਹ ਚੀਜ਼ ਦੀ ਸਪਸ਼ਟਤਾ ਜਿਹੜੀ ਹੈ ਸਾਨੂੰ ਖੁਦ ਸਵਰਨ ਸਲਾਰੀਆ ਜੀ ਨੇ ਇਸ ਵੀਡੀਓ ਰਾਹੀਂ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਹਰ ਇੱਕ ਸਹੂਲਤ ਬਾਰੇ, ਹਰ ਇੱਕ ਚੀਜ਼ ਬਾਰੇ ਜਿਹੜਾ ਹੈ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੇ ਆਪਣੇ ਭੈਣ ਭਰਾਵਾਂ ਦੇ ਵਾਸਤੇ The White Medical College and Hospital Bhungal ਦੇ ਦਰਵਾਜ਼ੇ 24/7 ਖੁੱਲ੍ਹੇ ਨੇ। 24 ਘੰਟੇ ਤੁਸੀਂ ਇੱਥੇ ਆ ਕੇ ਆਪਣਾ ਟ੍ਰੀਟਮੈਂਟ ਕਰਵਾ ਸਕਦੇ ਹੋ। ਤੇ ਜੇਕਰ ਗੱਲ ਕੀਤੀ ਜਾਵੇ ਇਸ hospital ਦੀ, ਤਾਂ hospital ਦੇ ਵਿੱਚ ਹਰ ਇੱਕ ਚੀਜ਼ ਜਿਹੜੀ ਹੈ ਤੁਹਾਨੂੰ ਅਵੇਲ ਹੈ, ਉਹ ਵੀ ਫ੍ਰੀ ਆਫ ਕਾਸਟ। ਜੇਕਰ ਅਸੀਂ ਗੱਲ ਕਰੀਏ ਸਰਜਰੀਜ਼ ਦੀ, ਆਪਰੇਸ਼ਨਸ ਦੀ, ਤਾਂ ਉਹ ਵੀ ਫ੍ਰੀ ਆਫ ਕਾਸਟ ਇੱਥੇ ਕੀਤੇ ਜਾਂਦੇ ਨੇ। ਤੇ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ ਕਿ ਇਸ hospital ਦੇ ਵਿੱਚ, The White Medical College and Hospital ਦੇ ਵਿੱਚ ਆਯੁਸ਼ਮਾਨ ਕਾਰਡ ਜਿਹੜਾ ਹੈ ਉਹ ਵੀ ਤੁਸੀਂ ਚਲਾ ਸਕਦੇ ਹੋ। ਰੇਲਵੇ ਦੇ ਵਾਸਤੇ ਕੀ ਕੀ ਸੁੱਖ ਸੁਵਿਧਾ ਨੇ ਜਾਂ ਆਯੁਸ਼ਮਾਨ ਕਾਰਡ ਵਾਸਤੇ ਕੀ ਸੁੱਖ ਸੁਵਿਧਾਵਾਂ ਨੇ, ਉਹ ਸਾਰੀ ਜਾਣਕਾਰੀ ਵੀ ਜਿਹੜੀ ਹੈ ਸਾਨੂੰ ਸਵਰਨ ਸਲਾਰੀਆ ਜੀ ਨੇ ਦਿੱਤੀ ਹੈ ਇਸ ਵੀਡੀਓ ਦੇ ਵਿੱਚ। ਤੇ ਇਸ ਮੌਕੇ ਤੇ ਅਸੀਂ ਡਾਕਟਰ ਦੇ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਡਾਕਟਰਸ ਨੇ ਵੀ ਦੱਸਿਆ ਹੈ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਪੇਸ਼ੈਂਟ ਦਾ ਟ੍ਰੀਟਮੈਂਟ ਜਿਹੜਾ ਹੈ ਉਹ ਕੀਤਾ ਜਾਂਦਾ ਹੈ, ਚਾਹੇ ਉਹ ਹੱਡੀਆਂ ਦੀ ਬਿਮਾਰੀ ਹੋਵੇ, ਆਪਰੇਸ਼ਨ ਹੋਵੇ, ਹਾਰਟ ਸਰਜਰੀ ਹੋਵੇ ਜਾਂ ਫਿਰ ਕੋਈ ਵੀ ਅਜਿਹੀ ਬਿਮਾਰੀ ਹੋਵੇ ਜਿਸ ਦਾ ਇਲਾਜ ਤੁਸੀਂ ਕਰਵਾਉਣਾ ਚਾਹੁੰਦੇ ਹੋ ਪਰ ਪੈਸੇ ਪੱਖੋਂ ਤੁਸੀਂ ਸੋਚਦੇ ਹੋ, ਤਾਂ ਹੁਣ ਤੁਹਾਨੂੰ ਸੋਚਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਵਰਨ ਸਲਾਰੀਆ ਜੀ ਨੇ ਆਪਣੇ ਕਾਲਜ, ਆਪਣੇ hospital ਦੇ ਵਿੱਚ ਹਰ ਇੱਕ ਸੁੱਖ ਸੁਵਿਧਾ ਜਿਹੜੀ ਹੈ, ਹਰ ਇੱਕ ਇਕਵਿਪਮੈਂਟ ਜਿਹੜਾ ਹੈ ਉਹ ਅਵੇਲ ਕਰਵਾਇਆ ਗਿਆ ਹੈ। ਤੇ ਜੇਕਰ ਅਸੀਂ ਗੱਲ ਕਰੀਏ ਐਨਵਾਇਰਮੈਂਟ ਦੀ, ਤਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਸਾਫ਼ ਸੁਥਰਾ ਐਨਵਾਇਰਮੈਂਟ ਇਸ hospital ਦਾ ਹੈ, ਜਿੱਥੇ ਕਿ ਹਰ ਇੱਕ ਮਰੀਜ਼ ਜਿਹੜਾ ਹੈ ਉਹ ਆ ਕੇ ਤੇ ਤੰਦਰੁਸਤ ਹੋ ਕੇ ਜਾਂਦਾ ਹੈ। ਤੇ ਜੇਕਰ ਅਸੀਂ ਗੱਲ ਕਰੀਏ ਮਰੀਜ਼ਾਂ ਦੀ, ਤਾਂ ਬੀਤੇ ਦਿਨੀ 5000 ਮਰੀਜ਼ ਜਿਹੜੇ ਨੇ ਇੱਥੋਂ ਠੀਕ ਹੋ ਕੇ ਨਿਕਲੇ ਨੇ, ਆਪਣਾ ਟ੍ਰੀਟਮੈਂਟ ਕਰਵਾ ਕੇ ਇੱਥੋਂ ਨਿਕਲੇ ਨੇ। ਉਹਨਾਂ ਬਾਰੇ ਵੀ ਵਿਚਾਰ ਵਿਮਰਸ਼ ਜਿਹੜਾ ਹੈ ਉਹ ਸਵਰਨ ਸਲਾਰੀਆ ਜੀ ਨੇ ਇਸ ਵੀਡੀਓ ਦੇ ਵਿੱਚ ਕੀਤਾ ਹੈ। ਤੇ ਹੁਣ ਕਰਦੇ ਹਾਂ ਖਾਸ ਗੱਲਬਾਤ, ਜਿਸ ਦੇ ਵਿੱਚ ਜਾਣਕਾਰੀ ਦਿੱਤੀ ਹੈ ਸਵਰਨ ਸਲਾਰੀਆ ਜੀ ਨੇ ਕਿ ਕਿਸ ਤਰ੍ਹਾਂ ਦੇ ਨਾਲ ਇਸ hospital ਦੇ ਵਿੱਚ ਸਾਰੇ ਮਰੀਜ਼ਾਂ ਨੂੰ ਜਿਹੜਾ ਹੈ ਟ੍ਰੀਟਮੈਂਟ ਦਿੱਤਾ ਜਾਂਦਾ ਹੈ ਤੇ ਖਾਣ ਪੀਣ ਦੀ ਵੀ ਸੁੱਖ ਸੁਵਿਧਾ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ ਤੇ ਰਹਿਣ ਸਹਿਣ ਦੀ ਵੀ। ਤੇ ਨਾਲ ਗੱਲ ਕਰਦੇ ਹਾਂ ਡਾਕਟਰ ਦੇ ਨਾਲ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ, ਜੋ ਕਿ ਆਰਥੋਪੈਡਿਕਸ ਨੇ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਕਿ ਟ੍ਰੀਟਮੈਂਟ ਕਿਵੇਂ ਕੀਤਾ ਜਾਂਦਾ ਹੈ।
अच्छा, मैं white medical college से आर्थोपेडिक डिपार्टमेंट से बोल रहा हूँ, डॉक्टर जावेद। हम यहाँ white medical college में मतलब हर तरह का ट्रीटमेंट जो आर्थोपेडिक्स के अंदर आता है वो प्रोवाइड कर रहे हैं, जिसमें कि spinal surgeries, arthroscopic surgeries, trauma, joint replacements। और बड़ी बात यह है कि अफोर्डेबल प्राइसेस पे। कोशिश तो हमारी ये होती है कि अगर पेशेंट के पास आयुष्मान है तो हम आयुष्मान में ही करेंगे, या ECHS है, अगर कोई इंश्योरेंस है इंश्योरेंस पे करेंगे, अगर किसी के पास नहीं है तो हम मिनिमल रेट पे, जो कि 19,500 पैकेज रहेगा, उसके अलावा जो इम्प्लांट कॉस्ट होएगी, तो इससे चीप रेट्स आपको कहीं भी नहीं मिल सकते। और बेस्ट ट्रीटमेंट है जो हमारे पेशेंट्स हैं, उनसे आप रिव्यू ले सकते हैं। और हम यहाँ जॉइंट रिप्लेसमेंट से लेके एंडोस्कोपिक स्पाइन सर्जरी, जो कि मतलब लेटेस्ट टेक्निक्स हैं, वो हम सब कर रहे हैं यहाँ।
जी सर।
हाँ, जैसे बाकी हॉस्पिटल्स होते हैं, अगर आप कोई आयुष्मान कार्ड लेके जाता है, पैकेज इतना लो होता है कि ज़्यादातर हॉस्पिटल्स उसको एंटरटेन नहीं करते कि आयुष्मान में पैकेज पॉसिबल नहीं है। लेकिन हमारे यहाँ ऐसा नहीं है। अगर कोई पैकेज आयुष्मान में है, वो हम कर देंगे। तो आपको कोई ऐसी कोई इशू नहीं आएगा कि आयुष्मान का कोई पैकेज है और उसमें आपकी सर्जरी ना हो पाए। जो भी गवर्नमेंट की तरफ से फैसिलिटी है अंडर आयुष्मान, वो आपको मिलेगी। कोई आपका कार्ड रिजेक्ट होने का चांस यहाँ नहीं है। और अगर बाई चांस ना हो, आपको मिनिमल रेट्स, जो कि मतलब मेडिसिन जिसमें आएगी, टेस्ट वगैरह और जो आपका जो खर्चा है, उतना ही खर्चा आएगा। कोई इसमें एक्स्ट्रा चार्जेस कुछ नहीं है। जो पैकेज जैसे आपको दे दिया गया, उसी में टेस्ट आएंगे, उसी में आपका सारा ट्रीटमेंट आ जाएगा, मेडिसिन इंक्लूडेड होगी। कोई पेशेंट के लिए फैसिलिटी है, वो आप हमारे वार्ड्स आके देख सकते हैं कि हमारा स्टाफ कितना ट्रेंड है और पेशेंट का जो स्टे है, प्राइवेट वार्ड्स तक हम मतलब पेशेंट्स को हम दे देते हैं, जैसा पेशेंट को कन्वीनियंट हो। और अटेंडेंट्स के रुकने के लिए अलग से एरिया है।
जी सर।
ਨਮਸਕਾਰ ਮੇਰੇ ਸਾਰੇ ਭੈਣ ਭਰਾ, ਮੇਰੇ ਪੰਜਾਬ ਗੁਰਦਾਸਪੁਰ ਲੋਕ ਸਭਾ ਦੇ ਸਾਰੇ ਮੇਰੇ ਮੈਂਬਰ। ਬੇਨਤੀ ਹੈ ਸਾਰਿਆਂ ਨੂੰ ਕਿ White Medical College and Hospital ਹੁਣ ਸਾਰੀ ਰੇਲਵੇ EMPLOYEES ਵਾਸਤੇ ਇਨ ਪੈਨਲ ਹੈ, ਆਯੁਸ਼ਮਾਨ ਵਾਸਤੇ ਸਾਰੇ ਟ੍ਰੀਟਮੈਂਟ ਵਾਸਤੇ ਇਨ ਪੈਨਲ ਹੈ, ECH ਵਾਸਤੇ ਸਾਰੇ ਇਮਪੈਨਲਮੈਂਟ ਹੈ। ਮੈਂ ਸਾਰੇ ਮੇਰੇ ਪਰਿਵਾਰਾਂ ਨੂੰ ਕਹਾਂਗਾ ਕਿ ਜਿਨ੍ਹਾਂ ਕੋਲ ਵੀ ਇਹ ਕਾਰਡ ਹੈਗੇ ਨੇ, ਉਹਨਾਂ ਦਾ 1 ਰੁਪਿਆ ਖਰਚਾ ਨਹੀਂ ਆਏਗਾ। ਉਹ ਕਿਸੇ ਕਿਸਮ ਦਾ ਟ੍ਰੀਟਮੈਂਟ ਹੋਏ, ਹਾਰਟ ਸਰਜਰੀ ਹੋਏ, ਕੋਈ ਫ੍ਰੈਕਚਰ ਹੋਏ ਉਹਦੀ ਟ੍ਰੀਟਮੈਂਟ ਕਰਨੀ ਹੋਏ, ਕੋਈ ਬਾਡੀ ਦਾ ਹੋਰ ਪਾਰਟ ਡੈਮੇਜ ਹੋਏ ਉਹਦਾ ਟ੍ਰੀਟਮੈਂਟ ਕਰਨਾ ਹੋਏ, ਇਹ ਸਾਰਾ ਗਵਰਨਮੈਂਟ ਦੇ ਖਰਚੇ ਦੇ ਹਿਸਾਬ ਨਾਲ ਹੋਏਗਾ। ਬਾਕੀ ਸਾਡਾ ਜਿਹੜੇ ਆਪਣੇ ਰੇਟ ਹੁੰਦੇ ਨੇ ਲਾਈਕ ਪ੍ਰਾਈਵੇਟ ਹਸਪੀਟਲਾਂ ਦੇ, ਇਦਾਂ ਦਾ ਕੁਝ ਨਹੀਂ ਹੋਏਗਾ। ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਪਿਛਲੇ 3 ਮਹੀਨਿਆਂ 'ਚ 5000 ਪੇਸ਼ੈਂਟ ਟ੍ਰੀਟਮੈਂਟ ਕਰਵਾ ਕੇ ਉਹ ਆਪਣੇ ਆਪ ਨੂੰ ਇੱਥੇ ਦਿਖਾ ਕੇ ਨਿਕਲੇ ਨੇ, ਹਰ ਬੰਦੇ ਨੂੰ ਤੁਸੀਂ ਪੁੱਛ ਸਕਦੇ ਹੋ ਕਿੱਦਾਂ ਦਾ ਟ੍ਰੀਟਮੈਂਟ ਹੈ। ਆਯੁਸ਼ਮਾਨ ਵਾਲਿਆਂ ਨੂੰ ਖਾਣਾ ਅਲਾਉਡ ਨਹੀਂ ਹੈ ਪੇਸ਼ੈਂਟ ਨੂੰ, ਅਸੀਂ ਖਾਣਾ ਫ੍ਰੀ ਦਿੰਦੇ ਹਾਂ, ਫਰੂਟ ਫ੍ਰੀ ਦਿੰਦੇ ਹਾਂ, ਚਾय ਫ੍ਰੀ ਦਿੰਦੇ ਹਾਂ। ਉਹਨਾਂ ਦੇ ਗੈਸਟ ਜਿਹੜੇ ਆਉਂਦੇ, ਉਹਨਾਂ ਵਾਸਤੇ ਚਾਰਪਾਈਆਂ ਲੱਗੀਆਂ, ਰਹਿਣ ਦੀ ਜਗ੍ਹਾ ਹੈ। ਇਸ ਵਾਸਤੇ ਸਾਰਿਆਂ ਨੂੰ ਬੇਨਤੀ ਹੈ ਕਿ ਹਰ ਤਰ੍ਹਾਂ ਦਾ ਟ੍ਰੀਟਮੈਂਟ, ਮੈਨੂੰ ਇਹ ਦੱਸੋ, ਹਾਰਟ ਸਰਜਰੀ ਤੁਸੀਂ 3-4 ਕਰੋੜ, 5 3-4 ਲੱਖ ਰੁਪਇਆ ਲਗਾਉਂਦੇ ਹੋ, ਇੱਥੇ ਤੁਹਾਡਾ 1 ਰੁਪਇਆ ਨਹੀਂ ਲੱਗ ਰਿਹਾ ਔਰ ਵਰਲਡ ਦੀ ਬੈਸਟ ਮਸ਼ੀਨ ਹੈ ਔਰ ਦੁਨੀਆ ਦੇ ਅੱਛੇ ਡਾਕਟਰ ਨੇ ਤੁਹਾਡੇ ਕੋਲ।
ਜਿਹਨੂੰ ਵੀ ਕੋਈ ਇਦਾਂ ਦੀ ਗੱਲ ਹੈਗੀ ਕਿ ਭਈ ਮੈਂ ਇੱਕ ਵਾਰੀ ਆ ਕੇ ਦੇਖਣਾ ਚਾਹਨਾ, ਮੈਂ ਕਹਿੰਦਾ ਇੱਕ ਵਾਰੀ ਵਿਜ਼ਿਟ ਕਰਕੇ ਦੇਖੋ ਕਿ ਆਈਸੀਯੂ ਇੱਕ ਇਦਾਂ ਦਾ ਆਈਸੀਯੂ ਹੈ ਜਿੱਥੇ ਤੁਹਾਡੇ ਤਕਰੀਬਨ 50 ਪੇਸ਼ੈਂਟ ਆਈਸੀਯੂ, 35 ਵੈਂਟੀਲੇਟਰ ਔਰ ਸਾਰਾ ਇਕਵਿਪਮੈਂਟ ਹੈ, 24 ਘੰਟੇ ਫੁੱਲੀ ਏਅਰ ਕੰਡੀਸ਼ਨ। ਤੁਹਾਡੀ ਜਨਰਲ ਵਾਰਡ ਹੈ ਐਮਰਜੈਂਸੀ ਦੇ ਨਾਲ, ਉੱਥੇ ਵੀ ਏਸੀ ਲੱਗੇ ਹੋਏ ਨੇ। ਤੇ ਜਦੋਂ ਇਦਾਂ ਦੀ ਫੈਸਿਲਿਟੀ ਸਾਡੇ ਪਰਿਵਾਰਾਂ ਨੂੰ, ਮੇਰੇ ਭੈਣ ਭਰਾ ਨੂੰ ਮਿਲਦੇ ਨੇ, ਆਪਣੇ ਘਰਾਂ 'ਚ ਬੈਠੇ ਰਹਿੰਦੇ ਨੇ, ਬਿਮਾਰੀ ਵੱਡੀ ਹੋ ਜਾਂਦੀ ਹੈ, ਫਿਰ ਆਉਂਦੇ ਨੇ, ਟ੍ਰੀਟਮੈਂਟ ਕਰਨਾ ਮੁਸ਼ਕਲ ਹੋ ਜਾਂਦਾ। ਸ਼ੁਰੂਆਤ 'ਚ ਆ ਜਾਓ, ਯਕੀਨ ਨਾਲ ਕਹਿਣਾ ਕਿ ਤੁਹਾਡਾ ਇਹ ਆਪਣਾ ਹਸਪਤਾਲ ਹੈ, ਮੈਂ ਤੁਹਾਡੇ ਘਰ ਦਾ, ਪਰਿਵਾਰ ਦਾ ਬੱਚਾ ਔਰ ਮੇਰੀ ਇੱਕੋ ਹੀ ਤਮੰਨਾ ਹੈਗੀ ਹੈ ਕਿ ਮੇਰੀ ਸੁਸਾਇਟੀ ਨੂੰ ਚੰਗਾ ਇਲਾਜ ਮਿਲੇ ਤਾਂ ਕਿ ਕੋਈ ਪਰਿਵਾਰ ਚੰਗੀ ਦਵਾਈ, ਚੰਗੇ ਇਲਾਜ ਦੇ ਨਾਲ ਉਹਦੀ ਕੋਈ ਮੌਤ ਨਾ ਹੋ ਜਾਏ। ਡਰੋ ਨਹੀਂ, ਸਿੱਧਾ ਆਓ, ਕਿਸੇ ਦੀ ਅਪਰੋਚ ਦੀ ਜ਼ਰੂਰਤ ਨਹੀਂ ਹੈ। 24 ਘੰਟੇ ਹਸਪਤਾਲ ਖੁੱਲ੍ਹਾ ਹੈ। The White Medical College and Hospital Bhungal, ਸਭ ਤੋਂ ਬਿਹਤਰੀਨ, ਸਭ ਤੋਂ ਵੱਡਾ, ਪੀਜੀਆਈ ਦੇ ਬਾਅਦ ਕੋਈ ਹਸਪਤਾਲ ਹੈ ਪੰਜਾਬ 'ਚ ਤਾਂ ਉਹ The White Medical College and Hospital Bhungal ਹੈਗਾ। ਬੇਨਤੀ ਹੈ ਕਿ ਮੇਰੀ ਰਿਕੁਐਸਟ ਜਿਹੜੀ ਮੈਂ ਤੁਹਾਨੂੰ ਕੀਤੀ ਹੈ ਕਿ ਬਿਲਕੁਲ ਡਰੋ ਨਹੀਂ, ਹਰ ਬਿਮਾਰੀ ਦਾ ਇਲਾਜ ਕਮ ਸੇ 10 ਸੇ 20% ਪੈਸੇ ਨਾਲ ਹੁੰਦਾ ਹੈ, ਜਿਹੜਾ ਮਾਰਕੀਟ ਚੋਂ ਪੈਸਾ ਤੁਹਾਡਾ ਇਲਾਜ ਖਰਚਾ ਹੁੰਦਾ ਹੈ। ਔਰ ਬਾਕੀ ਮੈਂ ਕਾਰਡ ਤੁਹਾਨੂੰ ਦੱਸ ਦਿੰਦਾ ਜਿਹੜੇ ਜਿਹੜੇ ਸਾਰੇ ਇੱਥੇ ਲੱਗਦੇ ਨੇ, ਸਾਰੇ ਵਿਜ਼ਿਟ ਕਰੋ। ਨੀਟ ਐਂਡ ਕਲੀਨ, 150 ਏਕੜ ਤੇ ਬਣੀ ਹੋਈ ਪ੍ਰਾਪਰਟੀ ਹੈ, ਇਹ ਤੁਹਾਡੀ ਆਪਣੀ ਹੈ। ਆਓ, ਇਹਦਾ ਫਾਇਦਾ ਉਠਾਓ। ਬਹੁਤ ਬਹੁਤ ਧੰਨਵਾਦ, ਨਮਸਕਾਰ, ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।